ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਮੱਕੀ ਨੂੰ ਪਾਣੀ, ਲੱਗਿਆ ਹੋਇਆ ਮੁਲਾਜ਼ਮ ਭਰਨ ਇੱਧਰਲੇ ਖੇਤ 'ਚ। ਇਹ ਆਪਣਾ ਤੇਰਾਂ ਅਠਾਹਠ ਬੀਜ ਬੀਜਿਆ ਹੋਇਆ ਏ ਦਾਨਵੀਰ ਦਾ, ਤੇ ਬਾਕੀ ਪਰਲਾ ਪਲਾਟ ਆਪਾਂ ਭਰਤਾ ਤੀ, ਤੇ ਇੱਧਰਲੇ ਪਲਾਟ ਨੂੰ ਲੱਗਿਆ ਹੋਇਆ ਮਨਾ। ਤੇ ਬਾਕੀ ਦੂਈ ਮੋਟਰ ਤੇ ਚੱਲਦਾ ਕੰਮ, ਕੋਏ ਕੂਏ ਲਾ ਰਹੇ ਨੇ ਬੰਦੇ, ਤੇ ਖਾਲੀਆਂ ਕੱਢਤੀਆਂ ਦੀ ਆਪਾਂ ਕੱਲੇ। ਤੇ ਉੱਧਰ ਵੀ ਤੇਰਾਂ ਅਠਾਹਠ ਬੀਜਿਆ ਬੀਜ ਆਪਾਂ। ਬਾਕੀ ਆਲੂ ਦਾ ਰੇਟ ਵਧੀਆ ਹੋਇਆ ਹੋਇਆ ਹੁਣ, ਐਲ ਆਰ ਦਾ ਹੈਗਾ ਗਿਆਰਾਂ ਕੁ ਰੁਪਈਏ। ਤੇ ਬਾਕੀ ਡਾਇਮੰਡ ਦੀ ਚੱਲਦੀ ਆ ਪਟਾਈ ਅੱਜ, ਤੇ ਮੌਸਮ ਆ ਖਰਾਬ, ਬੱਦਲਬਾਈ ਹੋਈ ਹੋਈ ਆ, ਤੇ ਨੈੱਟ ਦਿਖਾ ਰਿਹਾ ਮੀਂਹ ਰਾਤ ਦਾ। ਬਾਕੀ ਚੱਲਦੇ ਆ ਉੱਧਰ ਵੀ ਦੂਈ ਮੋਟਰ ਤੇ, ਤੇ ਇੱਧਰ ਪਟਾਈ ਚੱਲਦੀ ਆ ਆਪਣੇ, ਦਿਖਾਉਨੇ ਆ ਜਾ ਕੇ ਝਾੜ ਝੂੜ, ਤੇ ਨਾਲੇ ਦੇਖਦੇ ਆ ਵੀ ਕੀ ਰੇਟ ਰੂਟ ਆ ਉਹਦਾ ਡਾਇਮੰਡ ਦਾ। ਤੇ ਬਾਕੀ ਬੀਜ ਵਾਲਾ ਆਲੂ ਗ੍ਰੇਡਰ ਵੀ ਕਰਾ ਰਹੇ ਆ ਨਾਲ ਹੁੰਦੀ, ਤੇ ਸਟੋਰ ਲਾਈ ਜਾਂਦੇ ਆ, ਤੇ ਟਰਾਲੀ ਖੜੀ ਆ ਸਟੋਰ 'ਚ ਗ੍ਰੇਡਰ ਕਰਾਉਣ ਨੂੰ। ਤੇ ਬਾਕੀ ਚੱਲਦੀਆਂ ਨੇ ਦੋਨੇ ਮੋਟਰਾਂ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਅੱਗੇ ਸ਼ੇਅਰ ਕਰੋ। ਤੇ ਆਪਣੇ ਏਰੀਏ 'ਚ ਦੱਸੋ ਤੁਸੀਂ ਵੀ ਕਿਹੜਾ ਕਿਹੜਾ ਬੀਜ ਲਾ ਰਹੇ ਹੋ ਮੱਕੀ ਦਾ, ਤੇ ਅਠਾਰਾਂ ਨੜਿਨਵੇਂ ਦਾ ਮਿਲ ਰਿਹਾ ਜਾਂ ਨਹੀਂ, ਵੀ ਕੀ ਰੇਟ ਆ ਬੀਜ ਦਾ। ਤੇ ਆਪਣੇ ਤਾਂ ਬਾਨਵੇਂ ਜ਼ੀਰੋ ਅੱਠ ਤੇ ਇਕਾਨਵੇਂ ਜ਼ੀਰੋ ਅੱਠ ਹੋ ਗਈ, ਤੇਰਾਂ ਅਠਾਹਠ, ਅਠਾਰਾਂ ਚੁਤਾਲੀ ਇਹ ਬੀਜ ਮਿਲ ਰਹੇ ਨੇ। ਨਾ ਅਠਾਰਾਂ ਨੜਿਨਵੇਂ ਦਾ ਆਇਆ ਹਲੇ, ਨਾ ਅਠਾਰਾਂ ਨੱਬੇ ਦਾ ਮਿਲ ਰਿਹਾ। ਤੇ ਦੁਕਾਨਾਂ ਵਾਲੇ ਕਹੀ ਜਾਂਦੇ ਨੇ ਸਤਾਰਾਂ ਅਠਾਰਾਂ ਤਰੀਕ ਨੂੰ ਆਊਗਾ, ਹੁਣ ਸੋਮਵਾਰ ਨੂੰ ਕਹਿੰਦੇ ਨੇ। ਬਾਕੀ ਦੇਖੋ ਮਿਲਦਾ ਜਾਂ ਨਹੀਂ। ਬਾਕੀ ਤੇਰਾਂ ਅਠਾਹਠ ਬੀਜ ਵੀ ਬਹੁਤ ਵਧੀਆ ਏ, ਪੈਂਹਠ ਤੋਂ ਸੱਤਰ ਕੁਇੰਟਲ ਤੱਕ ਝਾੜ ਆ ਜਾਂਦਾ ਇਹ ਮੱਕੀ ਦਾ ਵੀ। ਪਿਛਲੇ ਸਾਲ ਸਾਡੇ ਪਿੰਡ ਲੱਗੀ ਹੋਈ ਸੀ ਮੁੰਡੇ ਕੋਲ, ਉਹਨਾਂ ਦੇ ਪੈਂਹਠ ਤੋਂ ਪਲੱਸੇ ਰਿਹਾ ਝਾੜ। ਬਾਕੀ ਮੁਲਾਜ਼ਮ ਭਰ ਰਿਹਾ, ਭਰੀ ਜਾਊ ਅੱਜ।
ਹਾਂ,
ਆਹੀ ਰਹਿ ਗਏ ਪੰਜ ਚਾਰ ਕੁ ਕਿਆਰੇ ਰਹਿੰਦੇ ਨੇ ਹਨਾ।
ਆ ਹੀ ਦੇ ਸਾਰੇ।
ਮੀਂਹ ਤਾਂ ਮਾੜਾ ਮੋਟਾ ਹੀ ਪਊਗਾ, ਮਾੜਾ ਮੋਟੀ ਦੱਸਿਆ ਛਰਾਟਾ ਜਿਹਾ ਪਊਗਾ।
ਹਾਂ, ਮਾੜਾ ਮੋਟਾ ਐਵੇਂ ਦੀ ਨਾ।
ਹਾਂ, ਬਾਕੀ ਚੱਲਦੇ ਆਂ ਦੂਈ ਮੋਟਰ ਤੇ, ਦੇਖਦੇ ਆਂ, ਮਾਰਦੇ ਆਂ ਗੇੜਾ ਮੋਟਰਾਂ ਤੇ। ਤੇ ਚ ਸੋਨਾ ਬੰਨ ਦੀ ਬੇਲ ਵਢਾਉਣੀ ਆ ਆਪਾਂ, ਕੱਲ ਨੂੰ ਲੱਗਣਗੇ ਬੰਦੇ ਉੱਧਰ ਵੀ। ਆ ਬੀ ਢੱਕ ਦਿਆ ਕਰ ਜਿਹੜਾ ਨੰਗਾ ਹੁੰਦਾ ਤੇ ਦਾਣੇ ਚੱਕ ਕੇ ਵਿੱਚ ਦੇ ਦਿਆ ਕਰਾ ਲੈਣ ਦੇ। ਹਾਂ ਹਾਂ ਆ ਗਈ ਪਟਾਈ ਵਾਲੇ ਖੇਤ 'ਚ, ਚੱਲਦੀ ਆ ਪਟਾਈ ਡਾਇਮੰਡ ਦੀ। ਤੇ ਬਾਕੀ ਦਿਖਾਉਣਾ ਜਾ ਕੇ ਝਾੜ ਝੂੜ ਕਿਵੇਂ ਆ। ਤੇ ਵੀਰਾ ਪੱਟ ਰਿਹਾ ਏ, ਕੰਪਨੀ ਵਾਲਾ ਬੰਦਾ ਬੈਠਾ ਏ ਮਰਗਾੜ ਤੇ, ਜਿਹੜਾ ਕੰਪਨੀ ਨੇ ਭੇਜਿਆ ਹੋਇਆ ਆਪਣੇ ਕੋਲ। ਇਹ ਮਾਲ ਦੇਖ ਕੇ ਉਸ ਹਿਸਾਬ ਨਾਲ ਭਰਾਉਂਦਾ ਏ, ਜਿਵੇਂ ਵੀ ਹੁੰਦਾ ਵੀ ਸਾਈਜ਼ ਵੀ ਆਹ ਸਾਈਜ਼ ਆਹ ਸਾਈਜ਼ ਕੱਢਣਾ ਏ, ਉਸ ਹਿਸਾਬ ਨਾਲ ਦੇਖ ਕੇ ਭਰਾਈ ਕਰਾਉਂਦਾ ਏ। ਬਾਕੀ ਇਹ ਆਲੂ ਨੂੰ ਬਲੈਟ ਵੀ ਪੈ ਗਈ ਤੀ ਬਹੁਤ ਜ਼ਿਆਦਾ, ਤੇ ਹੈਗਾ ਵੀ ਥੋੜਾ ਜਿਹਾ ਪਛੇਤਾ ਏ। ਬਾਕੀ ਦੇਖਦੇ ਆ ਝਾੜ ਕਿਵੇਂ ਆ। ਬਾਕੀ ਕੱਲੀ ਵੱਟ ਆ ਇਹ ਚ, ਹਲੇ ਇੰਨਾ ਜ਼ਿਆਦਾ ਦੀਂਦਾ ਨਹੀਂ ਆਲੂ, ਖਾਲ ਵਾਲੀ ਵੱਟ ਪੱਟ ਰਹੇ ਆ ਕੱਲੀ। ਬਾਕੀ ਸਾਈਜ਼ ਵਧੀਆ ਬਣਿਆ ਹੋਇਆ ਏ, ਦੇਖੋ ਲੱਗੀ ਹੋਈ ਆ ਲੇਬਰ ਚੁਗਣ। ਬਾਕੀ ਇੱਕ ਵੱਟ ਰਹਿ ਗਈ ਇੱਧਰ ਸਾਈਡ ਤੇ, ਇਹ ਪੱਟ ਕੇ ਫਿਰ ਚਲਾਉਣੇ ਆ ਕੰਮ ਲੰਬੇ ਲੋਟ।
हाँ जी।
ਕਲੇਸ਼ੋ ਭੇਜ ਕੋਈ ਕੋਈ ਲਾਉਣ ਵੀਰ
अभी रोटी कहाँ आएंगे?
ਆ, ਭੇਜ ਦੀ ਲਵਾ ਦੀ। ਹਾਂ, ਪਾਣੀ ਪੂਣੀ ਲਾਈਏ। ਬਾਕੀ ਝਾੜ ਝੂੜ ਵਧੀਆ ਹੈ ਨਾ?
हाँ, एकदम पूरा।
ਹੈਂ, ਬੇਲ ਵੱਢਣੀ ਆਪਣੇ, ਉਹ ਮੀਂਹ ਦੇਖ ਲਈ ਇੱਕ ਦੋ ਦਿਨ ਬਾਅਦ ਦੇਖਦੇ ਆ। ਡਾਕਟਰ ਕਹਿੰਦਾ ਮੀਂਹ ਦੇਖ ਕੇ ਮਾੜਾ ਫਿਰ ਉਹ ਕਰਾਂਗੇ। ਉਹਦਾ ਮਾੜਾ ਮੋਟਾ ਹੈ ਸ਼ਰਾਟਾ।
ओ सामने ले आके बना रहे यार।
ਠੇਕੇਦਾਰ ਲਾਲੇ ਲਾਲ ਹੋਇਆ ਪਿਆ ਅੱਜ, ਕੱਪੜੇ ਨਵੇਂ ਲਿਆਇਆ ਮੈਨੂੰ ਲੱਗਦਾ। ਹਾਂ, ਟੌਰ ਫੁੱਲ ਆ ਸਾਰੇ ਬੰਦਿਆਂ ਨਾਲ ਠੇਕੇਦਾਰ ਦੀ। ਭੋਰਾ ਮਿੱਟੀ ਲੱਗੀ ਦੇਖ ਲਓ, ਪੈਰ ਵੀ ਸਾਫ਼ ਪਏ ਨੇ।
रोटी क्या में लागू
ਬਾਕੀ ਇਹ ਰੇਤਾ ਜ਼ਮੀਨ ਆ ਆਪਣੀ, ਰੇਤੇ 'ਚ ਕਾਮਯਾਬ ਆ, ਚਿੱਟੀ ਵੈਰਾਈਟੀ ਮੰਨ ਲਓ ਕੋਈ ਵੀ ਆ। ਬਾਕੀ ਕਰੋ ਸਾਈਜ਼ ਚੈੱਕ ਤੇ ਝਾੜ ਕਿਵੇਂ ਆ ਦੇਖੋ,
यार नहीं है जी,
ਵਿੱਚ ਐਲ ਆਰ ਦਾ ਹੀ ਪਿਆ ਏ।
ये लाड़ा है।
ਬਾਕੀ ਦੇਖੋ ਝਾੜ ਪੂਰਾ ਵਧੀਆ ਏ। ਤੇ ਰੇਟ ਹੈਗਾ ਇਹਦਾ ਗਿਆਰਾਂ ਤੋਂ ਲੈ ਕੇ ਬਾਰਾਂ ਕੁ ਰੁਪਈਏ ਵਿੱਚ ਵਿੱਚ ਹੋਊਗਾ ਛਾਂਟੀ ਮਾਲ ਦਾ। ਜਿਹੜੇ ਹਿਸਾਬ ਨਾਲ ਮਾਲ ਆ ਉਹ ਹਿਸਾਬ ਨਾਲ ਰੇਟ ਆ ਇਹਦਾ। ਬਾਕੀ ਮੌਸਮ ਆ ਖਰਾਬ। ਹਾਂ ਜੀ, ਆ ਗਏ ਸਟੋਰ 'ਚ ਤੇ ਆਹ ਖੜੀ ਆ ਆਪਣੀ ਟਰਾਲੀ ਇੱਕ, ਤੇ ਬਾਕੀ ਆਹ ਟਰੈਕਟਰ ਟਰਾਲੀ 'ਚ ਆਪਣੀ ਗੋਲੀ ਲੋਡ ਕਰ ਰਹੇ ਨੇ। ਬਾਕੀ ਆ ਸਾਰਾ ਮਾਲ ਆਪਣਾ ਹੀ ਪਿਆ ਪੀਲੇ ਬਾਰਦਾਨੇ 'ਚ ਆ। ਇੱਧਰ ਵੀ ਗੋਲੀ ਪਈ ਆ ਤੇ ਸਾਰੀ ਗੋਲੀ ਲੋਡ ਕਰਨੀ ਆ ਟਰਾਲੀ 'ਚ। ਤੇ ਬਾਕੀ ਉਹ ਟਰਾਲੀ ਗ੍ਰੇਡਰ ਕਰਾ ਕੇ ਫਿਰ ਉਹ 'ਚ ਪਾਉਂਦੇ ਆ ਤਿੰਨ ਸੌ ਸਵਾ ਤਿੰਨ ਸੌ ਗੱਟਾ, ਜਿਹੜਾ ਆਪਣੇ ਬੀ ਸਾਈਜ਼ ਦਾ ਗ੍ਰੇਡਰ ਕਰਾਇਆ ਹੋਇਆ ਆਹ ਸਾਈਜ਼। ਬਾਕੀ ਨਾਲੇ ਜਗ੍ਹਾ ਬਣ ਜੂਗੀ ਗ੍ਰੇਡਰ ਤੇ, ਤੇ ਲੋਡ ਕਰਾ ਕੇ ਫਿਰ ਲਾਉਣੇ ਆ ਉਹ ਟਰਾਲੀ। ਹਾਂਜੀ, ਲੱਗ ਗਿਆ ਜੀ ਆਲੂ ਗ੍ਰੇਡਰ ਹੋਣ। ਤੇ ਆਪਾਂ ਇਹ 'ਚ ਪੈਂਤੀ ਤੋਂ ਲੈ ਕੇ ਪਚਵੰਜਾ ਤੇ ਰਾਸ਼ਨ ਇਕੱਠੇ ਹੀ ਕਰਿਆ ਬੀਜ ਵਾਸਤੇ। ਬਾਕੀ ਕੱਲੀ ਗੋਲੀ ਉਹ ਕੱਢੀ ਆ, ਇੱਧਰ ਨਿਕਲ ਰਹੀ ਹੈ ਗੋਲੀ। ਤੇ ਥੋੜ੍ਹੀ ਜਿਹੀ ਬੀਜ ਨੂੰ ਮਿੱਟੀ ਹੈਗੀ ਆ ਨਾਲ, ਆ ਦੇਖੋ ਕਿੰਨੀ ਮਿੱਟੀ ਨਿਕਲ ਰਹੀ ਆ, ਝੜਦੀ ਆ। ਬਾਕੀ ਦਿਖਾਉਂਦੇ ਆ। ਉਹ ਵਿਚਾਲਲਾ ਪਟਾ ਆਪਾਂ ਖਲਾਤਾ ਤੀ ਗੋਲੀ ਕੱਢ ਕੇ, ਸਾਰਾ ਮਾਲ ਬਾਕੀ ਇੱਕ ਬਾਰਦਾਨੇ 'ਚ ਲੱਗੀ ਜਾਂਦਾ ਏ। ਥੋੜ੍ਹੀ ਜਿਹੀ ਮਿੱਟੀ ਆਲੂ ਨੂੰ ਹੈਗੀ ਆ, ਦੇਖੋ ਥੋੜ੍ਹਾ ਜਿਹਾ ਕਾਲਸ ਜੇ ਦਾ। ਬਾਕੀ ਗ੍ਰੇਟਰ ਕਰਾ ਕੇ ਫੇਰ ਕਰਾਉਂਦੇ ਆ ਲੋਡ ਬੀਜ। ਤੇ ਆਪਣਾ ਉੱਧਰ ਵੀ ਪਿਆ ਬੀਜ ਜਿਹੜਾ ਉਹ ਬਾਰਦਾਨਾ, ਬਾਰਦਾਨੇ ਨੂੰ ਟਾਂਕਾ ਲੱਗਿਆ ਹੋਇਆ, ਇਹ ਵੀ ਲੋਡ ਕਰਵਾਉਣਾ ਹੈ। ਤੇ ਬਾਕੀ ਆਹ ਟਰਾਲੀ 'ਚ ਗੋਲੀ ਵੀ ਲੋਡ ਹੋਣੀ ਆ, ਇਹ ਖੜੀ ਆ ਸਾਹਮਣੇ।
ਬਾਕੀ ਆਹ ਮੋਟਰ ਤੇ ਵੀ ਲੱਗ ਗਏ ਜੀ ਕੋਏ ਤੇ ਖੂੰਜੇ ਖਾਂਜੇ ਲਾਤੇ ਤੇ ਮੱਕੀ ਦਾ ਬੀਜ ਵੀ ਲਾਤਾ ਤੇ ਖਾਲੀਆਂ ਖੂਲੀਆਂ ਪੈ ਗਈਆਂ ਤੀ ਆਪਣੀਆਂ। ਤੇ ਕੱਲ੍ਹ ਨੂੰ ਫਿਰ ਲਾਉਣੇ ਆ ਇੱਧਰ ਪਾਣੀ। ਦੂਈ ਮੋਟਰ ਤੇ ਰਹਿ ਗਿਆ ਥੋੜ੍ਹਾ ਜਿਹਾ ਕੰਮ, ਕਿੱਲੇ ਕੁ ਦਾ ਗੇੜ ਰਹਿ ਗਿਆ ਭਰਨ ਤੋਂ, ਉੱਧਰ ਭਰ ਦੂਗਾ ਮੁਲਾਜ਼ਮ। ਤੇ ਇੱਧਰ ਵੀ ਕੱਲ੍ਹ ਨੂੰ ਛੱਡਾਂਗੇ ਪਾਣੀ। ਤੇ ਬਾਕੀ ਇੱਧਰ ਖਾਲੀਆਂ ਖੂਲੀਆਂ ਹੋ ਗਈਆਂ ਸੈੱਟ ਪੂਰੀਆਂ। ਬਾਕੀ ਬੀਜ ਲੱਗ ਗਿਆ। ਬਾਕੀ ਉੱਧਰ ਜਾ ਕੇ ਵੀ ਕਰਾਉਂਦੇ ਆ ਲੋਡ ਆਲੂ, ਡਾਇਮੰਡ ਦੀ ਪਟਾਈ ਚੱਲਦੀ ਆ। ਤੇ ਦੇਖਦੇ ਆ ਜਾ ਕੇ ਕਿੰਨਾ ਕੁ ਪੱਟਿਆ ਬੰਦਿਆਂ ਨੇ।